ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਫਿਰ ਆਪਾਂ ਤੁਹਾਡੇ ਲਈ ਬਹੁਤ ਸੋਹਣੇ digital print ਦੇ ਸੂਟ ਲੈ ਕੇ ਆਏ ਹਾਂ ਜੀ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਸ਼ਰਟ ਹੋਏਗੀ ਸ਼ਿਮਰ ਫੈਬਰਿਕ ਦੇ ਵਿੱਚ, ਮਸਲੀਨ ਦਾ ਫੈਬਰਿਕ ਹੋਏਗਾ ਜੀ ਇਹ ਸ਼ਿਮਰ ਦਾ, ਅਤੇ ਇਹ digital print ਦੀ ਸ਼ਰਟ ਹੋਏਗੀ, 2.5 ਮੀਟਰ ਦੀ ਕੱਟ ਹੋਏਗੀ। ਨਾਲ ਇਹਦੇ ਪਲੇਨ crape ਦੀ ਬਾਟਮ ਲਗਾਈ ਹੈ ਔਰ chinon chiffon ਦਾ digital print ਦਾ ਹੀ ਦੁਪੱਟਾ ਹੋਏਗਾ। ਪ੍ਰਾਈਸ ਆਪਾਂ ਤੁਹਾਨੂੰ ਮੈਂਸ਼ਨ ਕੀਤਾ ਹੋਇਆ ਜੀ। ਨੈਕਸਟ ਆਪਣੇ ਕੋਲ velvet brasso print ਹੋਏਗਾ। ਇਹ ਵਾਲੇ ਜਿਹੜਾ ਫੈਬਰਿਕ ਤੁਹਾਨੂੰ ਦਿਖਾ ਰਿਹਾ, ਇਹਦੇ ਵਿੱਚ ਕੁਝ ਸੂਟ ਆਪਣੇ velvet ਦੇ ਨੇ ਜੀ, ਕੁਛ ਸੂਟ ਆਪਣੇ ਜਿਹੜੇ ਹੈਗੇ ਆ ਉਹ ਕਟਰਾਈ ਦੇ ਨੇ। ਇਹਨਾਂ ਦਾ ਪਰ ਮੀਟਰ ਦਾ ਪ੍ਰਾਈਸ ਹੋਏਗਾ। ਤੁਸੀਂ ਇਹਦੇ ਵਿੱਚੋਂ ਓਨਲੀ ਸ਼ਰਟ ਬਾਏ ਕਰਨੀ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਪਲੇਨ crape ਦੀ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਤੋਂ ਲਗਵਾ ਸਕਦੇ ਹੋ। ਅਗਰ ਤੁਸੀਂ ਫੁੱਲ ਸੂਟ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਲੈ ਸਕਦੇ ਹੋ। ਇਹਦੇ ਤੁਸੀਂ ਸਲਵਾਰ ਸੂਟ ਜਾਂ ਕੋਈ ਵੀ ਪੈਂਟ, ਪਲਾਜ਼ੋ, ਸ਼ਰਾਰਾ, ਕੋਈ ਵੀ ਡਿਜ਼ਾਈਨਰ ਡਰੈਸ ਆ ਜਿਹੜੀ ਉਹ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਨੇ ਜਿਹੜੇ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ trending ਦੇ ਵਿੱਚ ਚੱਲ ਰਹੇ ਨੇ। ਕੋਈ ਵੀ ਕੁਐਰੀ ਹੈ ਤਾਂ ਤੁਸੀਂ ਮੇਰੇ ਉੱਪਰ ਦਿੱਤੇ ਨੰਬਰ ਦੇ ਉੱਤੇ ਮੈਨੂੰ WhatsApp ਕਰਕੇ ਆਪਣਾ ਮੈਸੇਜ ਕਰ ਸਕਦੇ ਹੋ ਔਰ ਆਪਣਾ ਆਰਡਰ ਵੀ ਪਲੇਸ ਕਰ ਸਕਦੇ ਹੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। ਧੰਨਵਾਦ ਜੀ।